ਇਹ ਜੋ ਤਸਵੀਰਾਂ ਦਿਲ ਦਹਿਲਾਉਣ ਵਾਲੀਆਂ ਨੇ, ਇਹ gujarat ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਪੁਲ ਆ ਜਿਹੜਾ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਗਾਇਬ ਹੋ ਜਾਂਦਾ। ਮਿੰਟਾਂ ਸਕਿੰਟਾਂ ਦੇ ਵਿੱਚ ਉਸ ਦਾ ਮਲਬਾ ਜਿਹੜਾ ਉਸ ਨੂੰ ਪਾਣੀ ਰੋੜ ਕੇ ਲੈ ਕੇ ਜਾਂਦਾ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਮਿੰਟਾਂ ਸਕਿੰਟਾਂ ਦੇ ਵਿੱਚ ਇੱਕ ਬਣਿਆ ਹੋਇਆ ਪੁਲ ਆ ਜਿਹੜਾ ਉਹ ਤਬਾਹ ਹੋ ਜਾਂਦਾ। ਪਾਣੀ ਦੀ ਇੰਨੀ ਸਪੀਡ ਸੀਗੀ ਕਿ ਉਸ ਜਿਹੜਾ ਪੁਲ ਆ ਉਸ ਦਾ ਜਿਹੜਾ ਮਲਬਾ ਸੀਗਾ ਉਹ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਖੁਰਦ-ਬੁਰਦ ਹੋ ਜਾਂਦਾ, ਪਤਾ ਨਹੀਂ ਲੱਗਦਾ ਕਿ ਉਸ ਦਾ ਮਲਬਾ ਕਿੱਥੇ ਗਿਆ। ਇਹ ਤਸਵੀਰਾਂ gujarat ਤੋਂ ਨੇ। ਜਦੋਂ ਲੋਕ ਇਸ ਪੁਲ ਦੇ ਉੱਪਰੋਂ ਲੰਘ ਰਹੇ ਸੀ ਤਾਂ ਉਹਨਾਂ ਨੂੰ ਕੁਝ ਹਰਕਤ ਮਹਿਸੂਸ ਹੁੰਦੀ ਆ। ਜਦੋਂ ਉਹ ਪਿੱਛੇ ਹਟ ਕੇ ਖੜ੍ਹ ਜਾਂਦੇ ਨੇ ਤਾਂ ਕੁਝ ਸਕਿੰਟਾਂ ਦੇ ਵਿੱਚ ਜਿਹੜਾ ਇਹ ਪੁਲ ਆ ਇਹ ਢਹਿ ਢੇਰੀ ਹੋ ਜਾਂਦਾ ਤੇ ਲੋਕ ਜਿਹੜੇ ਇਸ ਦੇ ਉੱਪਰ ਸੀਗੇ ਉਹ ਆਪਣੀ ਭੱਜ ਕੇ ਜਾਨ ਬਚਾਉਂਦੇ ਨੇ, ਭੱਜ ਕੇ ਪਿੱਛੇ ਚਲੇ ਜਾਂਦੇ ਨੇ, ਜਿਸ ਦੇ ਕਾਰਨ ਜਿਹੜਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਪਰ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜਾ ਇਹ ਪੁਲ ਸੀਗਾ ਇਹ ਅੱਖਾਂ ਤੋਂ ਓਹਲੇ ਹੋ ਗਿਆ। ਮਿੰਟਾਂ ਸਕਿੰਟਾਂ ਦੇ ਵਿੱਚ ਇਸ ਦਾ ਮਲਬਾ ਜਿਹੜਾ ਸੀਗਾ ਉਸ ਨੂੰ ਪਾਣੀ ਰੋੜ ਕੇ ਲੈ ਜਾਂਦਾ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ gujarat ਦੀਆਂ ਨੇ, ਜਿੱਥੇ ਲਗਾਤਾਰ ਬਾਰਿਸ਼ ਹੋਣ ਕਾਰਨ ਨਦੀਆਂ ਨਾਲੇ ਜਿਹੜੇ ਨੇ ਉਹ ਉਫਾਨ ਤੇ ਆਏ ਹੋਏ ਨੇ। ਨਦੀਆਂ ਨਾਲਿਆਂ ਦੇ ਵਿੱਚ ਜਿਹੜਾ ਪਾਣੀ ਦਾ ਸਤਰ ਆ ਉਹ ਲਗਾਤਾਰ ਵਧਦਾ ਜਾ ਰਿਹਾ। ਉਸੇ ਤਰ੍ਹਾਂ ਜਿਹੜਾ ਪੁਲ ਆ ਇਹ ਇਹ ਨਦੀ ਦੇ ਉੱਪਰ ਸੀਗਾ, ਇਸ ਨਦੀ ਦੇ ਵਿੱਚ ਵੀ ਜਿਹੜਾ ਪਾਣੀ ਲਗਾਤਾਰ ਉਫਾਨ ਤੇ ਆਇਆ ਹੋਇਆ ਸੀ, ਲਗਾਤਾਰ ਪਾਣੀ ਵਧਦਾ ਜਾ ਰਿਹਾ ਸੀ, ਜਿਸ ਦੇ ਕਾਰਨ ਜਿਹੜਾ ਇਹ ਪੁਲ ਆ ਇਹ ਢਹਿ ਜਾਂਦਾ। ਮਿੰਟਾਂ ਸਕਿੰਟਾਂ ਦੇ ਵਿੱਚ ਇਹ ਪੁਲ ਆ ਜਿਹੜਾ ਉਹ ਗਾਇਬ ਹੋ ਜਾਂਦਾ। ਦੇਖਦੇ ਦੇਖਦੇ ਇਸ ਪੁਲ ਦਾ ਜਿਹੜਾ ਮਲਬਾ ਸੀਗਾ ਉਹ ਪਹਿਲਾਂ ਨਦੀ ਦੇ ਵਿੱਚ ਡਿੱਗਦਾ ਤੇ ਫਿਰ ਅਖੀਰ ਮਿੰਟਾਂ ਸਕਿੰਟਾਂ ਦੇ ਵਿੱਚ ਗਾਇਬ ਹੋ ਜਾਂਦਾ। ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਕਈ ਜਿਹੜੇ ਹਾਦਸੇ ਨੇ ਉਹ ਹੋ ਰਹੇ ਨੇ। ਹਾਲਾਂਕਿ ਜਦੋਂ ਲੋਕ ਇਸ ਪੁਲ ਦੇ ਉੱਪਰ ਦੀ ਲੰਘ ਰਹੇ ਸੀ ਤਾਂ ਉਹਨਾਂ ਨੂੰ ਕੁਝ ਹਰਕਤ ਮਹਿਸੂਸ ਹੁੰਦੀ ਆ, ਜਿਸ ਦੇ ਕਾਰਨ ਉਹ ਰੁਕ ਜਾਂਦੇ ਨੇ। ਰੁਕਣ ਤੋਂ ਬਾਅਦ ਜਦੋਂ ਉਹ ਲੋਕ ਪਿੱਛੇ ਹਟਦੇ ਨੇ ਤਾਂ ਇਹ ਜਿਹੜਾ ਪੁਲ ਸੀਗਾ ਇਹ ਢਹਿ ਜਾਂਦਾ, ਜਿਸ ਦੇ ਕਾਰਨ ਲੋਕ ਭੱਜ ਕੇ ਆਪਣੀ ਜਾਨ ਬਚਾਉਂਦੇ ਨੇ। ਜਾਨ ਬਚਾਉਣ ਤੋਂ ਬਾਅਦ ਜਿਹੜੇ ਉੱਥੇ ਲੋਕ ਸੀਗੇ ਉਹਨਾਂ ਦੇ ਵੱਲੋਂ ਦੇਖਿਆ ਗਿਆ ਕਿ ਜਿਹੜਾ ਇਸ ਦਾ ਮਲਬਾ ਸੀਗਾ ਉਹ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਪਾਣੀ ਰੋੜ ਕੇ ਲੈ ਜਾਂਦਾ, ਕਿਉਂਕਿ ਪਾਣੀ ਦੀ ਜਿਹੜੀ ਸਪੀਡ ਆ ਉਹ ਗੋਲੀ ਨਾਲੋਂ ਵੀ ਤੇਜ਼ ਹੋ ਚੁੱਕੀ ਆ। ਲਗਾਤਾਰ ਜਿਹੜਾ ਪਾਣੀ ਦਾ ਸਤਰ ਨਦੀਆਂ ਨਾ ਅਫਾ ਕਹਿ ਦਈਏ ਕਿ ਨਦੀਆਂ ਨਾਲਿਆਂ ਦੇ ਵਿੱਚ ਜਿਹੜਾ ਸਤਰ ਵੱਧ ਰਿਹਾ, ਜਿਸ ਦੇ ਕਾਰਨ ਜਿਹੜੀ ਇਸ ਦੀ ਸਪੀਡ ਆ ਉਹ ਵੀ ਦੁੱਗਣੀ ਤਿੱਗਣੀ ਹੋ ਚੁੱਕੀ ਆ, ਜਿਸ ਦੇ ਕਾਰਨ ਜਿਹੜੇ ਵੱਡੀਆਂ ਵੱਡੇ ਪੁਲ ਨੇ ਇਸ ਨਦੀਆਂ ਦੀ ਭੇਟ ਚੜ੍ਹ ਰਹੇ ਨੇ, ਇਸ ਪਾਣੀ ਦੀ ਭੇਟ ਚੜ੍ਹ ਰਹੇ ਨੇ। ਜਿਹੜਾ ਕਹਿ ਦਈਏ ਕਿ ਤਸਵੀਰਾਂ ਨੇ gujarat ਤੋਂ ਨੇ, ਜਿੱਥੇ ਲੋਕਾਂ ਦਾ ਲੋਕਾਂ ਦੇ ਘਰਾਂ ਦੇ ਵਿੱਚ ਰਹਿਣਾ ਮੁਸ਼ਕਲ ਹੋ ਚੁੱਕਿਆ, ਕਿਉਂਕਿ ਜਿਹੜਾ ਸ਼ਹਿਰਾਂ ਦੇ ਵਿੱਚ ਅੱਠ ਅੱਠ ਦਸ ਦਸ ਫੁੱਟ ਆ ਜਿਹੜਾ ਉਹ ਪਾਣੀ ਭਰ ਚੁੱਕਿਆ। ਇਸੇ ਕਾਰਨ ਜਿਹੜਾ ਹੁਣ ਨਦੀਆਂ ਨਾਲੇ ਨੇ ਉਹ ਵੀ ਉਫਾਨ ਤੇ ਆਏ ਹੋਏ ਨੇ। ਜਦੋਂ ਲੋਕ ਇਸ ਪੁਲ ਦੇ ਉੱਪਰ ਦੀ ਲੰਘ ਰਹੇ ਸੀ ਤਾਂ ਉਹਨਾਂ ਨੂੰ ਕੁਝ ਆਹਟ ਮਹਿਸੂਸ ਹੁੰਦੀ ਹੈ ਤਾਂ ਉਹ ਲੋਕ ਪਿੱਛੇ ਹਟ ਜਾਂਦੇ ਨੇ। ਕੁਝ ਜਿਹੜੇ ਕਹਿ ਦਈਏ ਕਿ ਇੱਕ ਜਿਹੜਾ ਰਾਹਗੀਰ ਸੀਗਾ, ਉਸ ਦੇ ਵੱਲੋਂ ਇਸ ਪੁਲ ਦੀ ਵੀਡੀਓ ਬਣਾਈ ਜਾਂਦੀ ਆ। ਤੁਹਾਨੂੰ ਤਸਵੀਰਾਂ ਦੇ ਵਿੱਚ ਸਾਫ਼ ਦਿਖ ਰਿਹਾ ਕਿ ਕਿਸ ਤਰ੍ਹਾਂ ਪੁਲ ਢਹਿ ਢੇਰੀ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਸ ਤਰ੍ਹਾਂ ਪੁਲ ਡਿੱਗਦਾ ਹੋਇਆ ਨਜ਼ਰ ਆ ਰਿਹਾ। ਇਹ ਤਸਵੀਰਾਂ ਜਿਹੜੀਆਂ ਨੇ ਇਹ gujarat ਦੀਆਂ ਨੇ। ਇੱਕ ਵੱਡਾ ਕਹਿ ਦਈਏ ਕਿ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਕਿਉਂਕਿ ਲੋਕਾਂ ਨੂੰ ਜਿਹੜੀ ਆਹਟ ਮਹਿਸੂਸ ਹੁੰਦੀ ਹੈ, ਕੁਝ ਇਹ ਕਹਿ ਦਈਏ ਕਿ ਉੱਥੇ ਮਹਿਸੂਸ ਹੁੰਦਾ, ਜਿਸ ਤੋਂ ਬਾਅਦ ਲੋਕ ਉੱਥੇ ਖੜ੍ਹ ਜਾਂਦੇ ਨੇ ਤੇ ਖੜ੍ਹਨ ਤੋਂ ਬਾਅਦ ਜਦੋਂ ਇਹ ਪੁਲ ਲਗਾਤਾਰ ਕਹਿ ਦਈਏ ਕਿ ਕੰਬਣਾ ਸ਼ੁਰੂ ਹੋ ਜਾਂਦਾ ਤਾਂ ਲੋਕ ਜਿਹੜੇ ਇੱਕੋ ਦਮ ਭੱਜ ਕੇ ਪਿੱਛੇ ਹਟਦੇ ਹਟਦੇ ਜਿਹੜਾ ਇਹ ਪੁਲ ਹੈ ਉਹ ਗਿਰ ਜਾਂਦਾ। ਹਾਲਾਂਕਿ ਲੋਕ ਇਸ ਦੇ ਵਿੱਚ ਗਿਰ ਸਕਦੇ ਸੀ, ਪਰ ਲੋਕਾਂ ਦੇ ਵੱਲੋਂ ਸਮਝਦਾਰੀ ਦਿਖਾਈ ਗਈ ਹੈ। ਜਦੋਂ ਪੁਲ ਇਹ ਕੰਬਣਾ ਸ਼ੁਰੂ ਹੁੰਦਾ, ਆਹਟ ਹੁੰਦੀ ਹੈ ਇਸ ਪੁਲ ਦੇ ਵਿੱਚ, ਲੋਕ ਉਦੋਂ ਹੀ ਇਸ ਪੁਲ ਤੋਂ ਪਿੱਛੇ ਹਟ ਜਾਂਦੇ ਨੇ। ਜਦੋਂ ਇਹ ਪੁਲ ਡਿੱਗਦਾ ਹੈ ਤਾਂ ਇਸ ਤੇ ਕੋਈ ਵੀ ਮੌਜੂਦ ਨਹੀਂ ਸੀ, ਲੋਕ ਪਿੱਛੇ ਭਾ ਹਟ ਹਟ ਗਏ ਸੀਗੇ, ਪਿੱਛੇ ਭੱਜ ਲਏ ਸੀਗੇ ਲੋਕ, ਕਿਉਂਕਿ ਇਹ ਪੁਲ ਕੰਬਣਾ ਸ਼ੁਰੂ ਹੋ ਜਾਂਦਾ। ਡਿੱਗਣ ਤੋਂ ਪਹਿਲਾਂ ਕੰਬਦਾ ਪੁਲ ਤੇ ਉਸ ਤੋਂ ਬਾਅਦ ਇਹ ਪੁਲ ਪਾਣੀ ਦੇ ਵਿੱਚ ਡਿੱਗਦਾ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਇਸ ਦਾ ਜਿਹੜਾ ਮਲਬਾ ਸੀਗਾ ਉਹ ਪਾਣੀ ਆਪਣੇ ਨਾਲ ਲੈ ਜਾਂਦਾ। ਤਸਵੀਰਾਂ gujarat ਤੋਂ ਨੇ।